ਅਲੀ ਸਰ ਕੀ ਜੀ ਬੋਲੋ ਮਾਮਲਾ ਜੀ ਇਹ ਜੀ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਜਿੱਦਾਂ ਟ੍ਰੈਫਿਕ ਪੁਲਿਸ ਜਲੰਧਰ ਨੇ ਇੱਕ ਵੱਡੀ ਅਚੀਵਮੈਂਟ ਹਾਸਲ ਕੀਤੀ ਹੈ 1 ਜਨਵਰੀ ਤੋਂ ਲੈ ਕੇ ਹੁਣ ਤੱਕ ਲਗਾਤਾਰ ਜੜੀਆਂ 17 ਨੋ ਟੋਲਰੈਂਸ ਜ਼ੋਨ ਬਣਾਈਆਂ ਸੀ ਜਿਦੇ ਵਿੱਚ ਕਿ ਨਜਾਇਜ਼ ਕਬਜ਼ੇ ਰੇੜੀਆਂ ਵਾਲਿਆਂ ਵੱਲੋਂ ਤੇ ਫੜੀਆਂ ਵਾਲਿਆਂ ਵੱਲੋਂ ਕੀਤੇ ਹੋਏ ਸੀ ਜਾਂ ਕਿਤੇ ਗਲਤ ਪਾਰਕਿੰਗ ਹੁੰਦੀ ਸੀ ਉਸ ਦੇ ਵਿੱਚ ਵੱਡਾ ਐਕਸ਼ਨ ਲਿਆ ਗਿਆ ਸੀ ਔਰ ਨੋ 17 ਨੋ ਟੋਲਰੈਂਸ ਜ਼ੋਨ ਦੇ ਵਿੱਚੋਂ ਅਸੀਂ ਜੜੀਆਂ ਵੀ ਨਜਾਇਜ਼ ਕਬਜ਼ੇ ਸੀਗੇ ਉਹ ਹਟਾਏ ਸੀਗੇ ਔਰ ਇਸ ਸਬੰਧੀ ਅਸੀਂ 528 ਨੋਟਿਸ ਲੋਕਾਂ ਨੂੰ ਆਲਰੇਡੀ ਜਾਰੀ ਕਰ ਚੁੱਕੇ ਆ ਜਿਨ੍ਹਾਂ ਨੇ ਕੰਪਲਾਈਅੰਸ ਨਹੀਂ ਕੀਤੀ ਸੀ ਉਹਨਾਂ ਦੇ ਖਿਲਾਫ ਕਰੀਬ 13 ਮੁਕਦਮੇ ਦਰਜ ਕਰ ਚੁੱਕੇ ਆ ਜਿਨ੍ਹਾਂ ਵਿੱਚੋਂ 12 ਅਦਾਲਤ ਵਿੱਚ ਜੇ ਸਮਾਪਤ ਨੇ ਔਰ ਇੱਕ ਮੁਕਦਮਾ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਇਸ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਅਸੀਂ ਪੂਲ 29214 ਚਲਾਨੇ ਕੀਤੇ ਆ ਜਿਦੇ ਵਿੱਚ 2 ਕਰੋੜ 46 ਲੱਖ 60 ਹਜ਼ਾਰ ਰੁਪਏ ਜੇ ਕ੍ਰਿਪਟ ਰਮਾਨਾ ਕੀਤਾ ਲੋਕਾਂ ਨੂੰ ਔਰ ਅਜੇ ਵੀ ਜਿਹੜੀ ਸਾਡੀ ਨੋ ਟੋਲਰੈਂਸ ਜ਼ੋਨ ਹੈ ਉਹ ਹੁਣ ਅਸੀਂ ਇੱਥੇ ਫਰਦਰ ਰੋਡਸ ਵਧਾ ਰਹੇ ਹਾਂ ਉਹਦੇ ਵਿੱਚ ਕਾਰਵਾਈ ਕਰ ਰਹੇ ਹਾਂ ਬਾਰ ਬਾਰ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਜਿਨ੍ਹਾਂ ਨੂੰ ਨੋਟਿਸ ਮਿਲਿਆ ਉਹ ਦੁਬਾਰਾ ਉੱਥੇ ਆਪਣਾ ਕੋਈ ਵੀ ਨਜਾਇਜ਼ ਕਬਜ਼ਾ ਨਾ ਕਰਨ ਨਾ ਕੋਈ ਰੋਂਗ ਪਾਰਕਿੰਗ ਕਰਨ ਦੀ ਕੋਸ਼ਿਸ਼ ਕਰਨ ਨਹੀਂ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਸਖਤ ਕਾਰਵਾਈ ਕੀਤੀ ਜਾਏਗੀ ਔਰ ਫਿਰ ਇਸ ਦਾ ਉਹਨਾਂ ਨੂੰ ਖਰਜਾਨਾ ਭੁਗਤਣਾ ਪਵੇਗਾ